ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਇੱਕ ਅਜਿਹੀ ਕਹਾਣੀ ਹੈ ਜਿਸ ਦੇ ਵਿੱਚ ਇੱਕ ਇੱਕੀ ਸਾਲ ਦਾ ਨੌਜਵਾਨ ਇੱਕ ਅਜਿਹਾ ਕੰਮ ਕਰ ਦਿੰਦਾ, ਇੱਕ ਅਜਿਹਾ ਪਾਪ ਕਰ ਦਿੰਦਾ ਜਿਸ ਦੇ ਕਾਰਨ ਪੂਰਾ ਸ਼ਹਿਰ ਜਿੱਥੇ ਉਹ ਰਹਿ ਰਹੇ ਹੁੰਦੇ ਆ, ਉਹ ਪੂਰਾ ਸ਼ਹਿਰ ਗੁੱਸੇ ਦੇ ਨਾਲ ਭੜਕ ਉੱਠਦਾ ਤੇ ਉਸ ਤੋਂ ਬਾਅਦ ਉਹਨਾਂ ਦਾ ਗੁੱਸਾ ਉਦੋਂ ਹੋਰ ਜ਼ਿਆਦਾ ਵੱਧ ਜਾਂਦਾ ਜਦੋਂ ਲੋਕਾਂ ਨੂੰ ਪਤਾ ਲੱਗਦਾ ਕਿ ਇਸ ਕੰਮ ਦੇ ਵਿੱਚ ਉਸਦਾ ਸਾਥ ਉਸਦੇ ਮਾਂ-ਬਾਪ ਨੇ ਦਿੱਤਾ ਸੀ। ਤੇ ਜਦੋਂ ਇਹ ਸਾਰੀ ਗੱਲਬਾਤ ਲੋਕਾਂ ਤੱਕ ਪਹੁੰਚਦੀ ਹੈ, ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ ਹੁੰਦਾ ਤੇ ਸਾਰੀ ਗੱਲਬਾਤ ਫਿਰ ਪੂਰੀ ਸਟੇਟ ਦੇ ਵਿੱਚ ਫੈਲਦੀ ਹੈ। ਉਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਲੋਕ ਇਸ ਜਿਹੜਾ ਨੌਜਵਾਨ ਹੁੰਦਾ ਇਸ ਦਾ ਕਤਲ ਤੱਕ ਕਰਨਾ ਚਾਹੁੰਦੇ ਹੁੰਦੇ ਆ ਤੇ ਚਾਹੁੰਦੇ ਹੁੰਦੇ ਆ ਕਿ ਪੁਲਿਸ ਇਸ ਦਾ ਐਨਕਾਊਂਟਰ ਵੀ ਕਰ ਦੇਵੇ। ਕੀ ਸੀ ਕਹਾਣੀ, ਕੀ ਇਹ ਮਾਮਲਾ ਹੋਇਆ ਸੀ, ਇਸ ਦੀ ਗੱਲ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਵੀਡੀਓ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜੀ ਰਾਜਸਥਾਨ ਦੇ ਇੱਕ ਸ਼ਹਿਰ ਉਦੈਪੁਰ ਤੋਂ। ਉਦੈਪੁਰ ਤੋਂ ਪੰਜਾਹ ਸੱਠ ਕਿਲੋਮੀਟਰ ਦੀ ਦੂਰੀ ਤੇ ਇੱਕ ਮਾਲਵੀ ਨਾਮ ਦਾ ਥਾਣਾ, ਉਸ ਥਾਣੇ ਦੇ ਅਧੀਨ ਪੈਂਦਾ ਇੱਕ ਪਿੰਡ। ਉਸ ਪਿੰਡ ਦੇ ਵਿੱਚ ਇੱਕ ਲੜਕੀ ਸੀ ਅੱਠ ਕੁ ਸਾਲ ਦੀ ਤੇ ਉਹ ਚੌਥੀ ਕਲਾਸ ਦੇ ਵਿੱਚ ਪੜ੍ਹਦੀ ਸੀ ਸਰਕਾਰੀ ਸਕੂਲ ਦੇ ਵਿੱਚ। ਇੱਕ ਦਿਨ ਉਹ ਆਪਣੇ ਸਕੂਲ ਤੋਂ ਘਰ ਵਾਪਸ ਆਉਂਦੀ ਹੈ ਤੇ ਘਰ ਵਾਪਸ ਆ ਕੇ ਉਹ ਆਪਣੀ ਡਰੈਸ ਚੇਂਜ ਕਰਦੀ ਹੈ। ਸਮਾਂ ਸੀਗਾ ਸ਼ਾਮ ਦੇ ਚਾਰ ਕੁ ਵਜੇ ਦਾ। ਉਹ ਡਰੈਸ ਚੇਂਜ ਕਰਨ ਤੋਂ ਬਾਅਦ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੈਂ ਖੇਤ ਚੱਲੀ ਹਾਂ ਆਪਣੇ ਤਾਏ ਕੋਲ। ਤਾਂ ਉਸਦੀ ਮਾਂ ਕਹਿੰਦੀ ਹੈ ਕਿ ਤੂੰ ਜਾ, ਕੋਈ ਚੱਕਰ ਨਹੀਂ। ਤੇ ਉਹ ਲੜਕੀ ਜਿਹੜੀ ਆਪਣੇ ਤਾਏ ਕੋਲ ਜਾਣ ਲਈ ਘਰ ਤੋਂ ਨਿਕਲਦੀ ਹੈ, ਪਰ ਆਪਣੇ ਤਾਏ ਕੋਲ ਪਹੁੰਚਦੀ ਨਹੀਂ ਹੈ, ਉਹ ਰਸਤੇ ਦੇ ਵਿੱਚ ਹੀ ਕਿਤੇ ਗਾਇਬ ਹੋ ਜਾਂਦੀ ਹੈ। ਹੁਣ ਨਾ ਤਾਂ ਘਰਦਿਆਂ ਨੂੰ ਪਤਾ ਕਿ ਉਹ ਲੜਕੀ ਉੱਥੇ ਤੱਕ ਪਹੁੰਚੀ ਨਹੀਂ, ਨਾ ਹੀ ਤਾਏ ਨੂੰ ਪਤਾ ਹੁੰਦਾ ਕਿ ਉਹ ਲੜਕੀ ਮੇਰੇ ਕੋਲ ਆ ਰਹੀ ਹੈ, ਉਹਨਾਂ ਦੀ ਬੱਚੀ ਜਿਹੜੀ ਛੋਟੀ ਜਿਹੀ। ਤਾਂ ਜਦੋਂ ਸ਼ਾਮ ਨੂੰ ਜਿਹੜਾ ਤਾਇਆ ਹੁੰਦਾ ਘਰ ਵਾਪਸ ਆਉਂਦਾ ਆਪਣੇ ਖੇਤਾਂ ਤੋਂ ਕੰਮ ਪੂਰਾ ਕਰਕੇ, ਜਦੋਂ ਫਿਰ ਘਰ ਦੇ ਉੱਤੇ ਦੇਖਦੇ ਆ ਕਿ ਉਸਦੇ ਨਾਲ ਉਹ ਛੋਟੀ ਜਿਹੀ ਬੱਚੀ ਹੈ ਨਹੀਂ, ਤਾਂ ਉਹਨੂੰ ਪੁੱਛਦੇ ਆ ਕਿ ਬੱਚੀ ਕਿੱਥੇ ਆ? ਤਾਂ ਉਹ ਦੱਸਦਾ ਕਿ ਮੇਰੇ ਕੋਲ ਤਾਂ ਬੱਚੀ ਆਈ ਹੋ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਕਿੱਥੇ ਆ। ਤਾਂ ਹੁਣ ਪਹਿਲੀ ਵਾਰ ਘਰਦਿਆਂ ਨੂੰ ਪਤਾ ਲੱਗਦਾ ਕਿ ਜਿਹੜੀ ਉਹਨਾਂ ਦੀ ਛੋਟੀ ਜਿਹੀ ਬੱਚੀ ਹੈ ਉਹ ਕਿਤੇ ਗੁੰਮ ਹੋ ਚੁੱਕੀ ਹੈ। ਤਾਂ ਫਿਰ ਘਰ ਦੇ ਇਕੱਠੇ ਹੋ ਕੇ ਉਹਨੂੰ ਲੱਭਣਾ ਸ਼ੁਰੂ ਕਰਦੇ ਆ। ਗੱਲ ਹੌਲੀ ਹੌਲੀ ਗੁਆਂਢੀਆਂ ਤੱਕ ਜਾਂਦੀ ਹੈ, ਗੁਆਂਢੀਆਂ ਤੋਂ ਫਿਰ ਸਾਰੇ ਪਿੰਡ 'ਚ ਫੈਲਦੀ ਹੈ। ਰਾਤ ਦਾ ਸਮਾਂ ਹੁੰਦਾ, ਸਾਰੇ ਲੋਕ ਛੋਟੀ ਜਿਹੀ ਬੱਚੀ ਨੂੰ ਲੱਭ ਰਹੇ ਹੁੰਦੇ ਆ ਤੇ ਲੱਭਦੇ ਲੱਭਦੇ ਅਲੱਗ-ਅਲੱਗ ਤਰ੍ਹਾਂ ਦੇ ਲੋਕ ਸੋਚਦੇ ਆ ਕਿ ਕੁਝ ਹੋ ਗਿਆ ਹੋਣਾ, ਏਦਾਂ ਹੋ ਗਿਆ ਹੋਣਾ। ਕੋਈ ਸੋਚਦੇ ਆ ਕਿ ਉਹਨੂੰ ਛੋਟੀ ਜਿਹੀ ਬੱਚੀ ਨੂੰ ਕਿਤੇ ਕੋਈ ਜੰਗਲੀ ਜਾਨਵਰ ਤਾਂ ਨਹੀਂ ਚੱਕ ਕੇ ਲੈ ਗਿਆ, ਤੇ ਕੋਈ ਏਦਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਆਪਣੇ ਆਪਣੇ ਰੱਖਦਾ ਤੇ ਸਾਰੇ ਲੋਕ ਉਸ ਲੜਕੀ ਨੂੰ, ਛੋਟੀ ਜਿਹੀ ਬੱਚੀ ਨੂੰ ਲੱਭ ਰਹੇ ਹੁੰਦੇ ਆ। ਤਾਂ ਸਾਰੀ ਰਾਤ ਲੰਘ ਜਾਂਦੀ ਆ, ਬੱਚੀ ਦਾ ਕਿਤੇ ਕੁਝ ਪਤਾ ਨਹੀਂ ਲੱਗਦਾ। ਤਾਂ ਫਿਰ ਅਗਲੇ ਦਿਨ, ਦਿਨ ਸੀਗਾ ਉਨੱਤੀ ਮਾਰਚ ਦੋ ਹਜ਼ਾਰ ਤੇਈ ਦਾ, ਅਗਲੇ ਦਿਨ ਉਹ ਅਠਾਈ ਮਾਰਚ ਨੂੰ ਗਾਇਬ ਹੁੰਦੀ ਆ ਤੇ ਅਗਲੇ ਹੀ ਦਿਨ ਘਰ ਦੇ ਸਵੇਰੇ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਕੰਪਲੇਂਟ ਦਰਜ ਕਰਾਉਂਦੇ ਆ। ਉਹ ਦੱਸਦੇ ਆ ਕਿ ਇੱਕ ਛੋਟੀ ਜਿਹੀ ਬੱਚੀ ਏਦਾਂ ਏਦਾਂ ਕਰਕੇ ਘਰ ਤੋਂ ਗਈ ਸੀ ਤੇ ਉਹ ਗਾਇਬ ਹੋ ਗਈ, ਸਾਨੂੰ ਲੱਭ ਨਹੀਂ ਰਹੀ। ਤਾਂ ਹੁਣ ਪੁਲਿਸ ਵਾਲੇ ਨਾਲ ਉਹਨਾਂ ਦੇ ਪਰਿਵਾਰ ਦੇ ਪਿੰਡ ਦੇ ਵਿੱਚ ਆਉਂਦੇ ਆ। ਪਿੰਡ ਦੇ ਵਿੱਚ ਆ ਕੇ ਉਸ ਲੜਕੀ ਦੀ ਭਾਲ ਸ਼ੁਰੂ ਕੀਤੀ ਜਾਂਦੀ ਹੈ, ਉਸ ਲੜਕੀ ਨੂੰ ਲੱਭਿਆ ਜਾਂਦਾ। ਦੋ ਤਿੰਨ ਦਿਨ ਲੰਘ ਜਾਂਦੇ ਆ, ਤਾਂ ਤਕਰੀਬਨ ਹੁਣ ਦਿਨ ਆ ਜਾਂਦਾ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਦਾ।
ਦੁਪਹਿਰ ਦਾ ਬਾਰਾਂ ਇੱਕ ਵੱਜਿਆ ਹੁੰਦਾ ਤੇ ਉਸ ਪਿੰਡ ਦੇ ਵਿੱਚ ਇੱਕ ਖਾਲੀ ਘਰ ਸੀਗਾ, ਪੁਰਾਣਾ ਘਰ, ਇੱਕ ਖੰਡਰ ਟਾਈਪ। ਉਸ ਘਰ ਦੇ ਵਿੱਚੋਂ ਇੱਕ ਬੰਦੇ ਨੂੰ ਸਮੈਲ ਆਉਂਦੀ ਹੈ, ਬਹੁਤ ਗੰਦੀ ਜਿਹੀ ਸਮੈਲ। ਉਹਨੂੰ ਲੱਗਦਾ ਕਿ ਕੋਈ ਸ਼ਾਇਦ ਅੰਦਰ ਜਾਨਵਰ ਮਰ ਗਿਆ ਤੇ ਇਸ ਦੀ ਸਮੈਲ ਹੋਰ ਵੀ ਜ਼ਿਆਦਾ ਵਧੂਗੀ। ਉਹ ਸੋਚਦਾ ਕਿ ਇਸ ਜਾਨਵਰ ਨੂੰ ਜਾਂ ਕੋਈ ਵੀ ਮਰਿਆ ਹੋਊਗਾ, ਉਹਨੂੰ ਮੈਂ ਕੱਢ ਕੇ ਬਾਹਰ ਸਿੱਟਦਾ ਤੇ ਜਾਂ ਦੱਬ ਵਗੈਰਾ ਦੇਵਾਂ ਤਾਂ ਕਿ ਸਮੈਲ ਨਾ ਆਵੇ। ਉਹ ਇਸੇ ਦੇ ਚੱਲਦਿਆਂ ਹੀ ਜਦੋਂ ਅੰਦਰ ਜਾਂਦਾ, ਅੰਦਰ ਘਰ ਦੇ ਜਾ ਕੇ ਦੇਖਦਾ, ਪੁਰਾਣੇ ਘਰ 'ਚ ਉਸ ਖੰਡਰ ਦੇ ਵਿੱਚ ਇੱਕ ਬੋਰੀ ਪਈ ਹੁੰਦੀ ਹੈ, ਬੋਰੀ ਦੇ ਬਾਹਰ ਖੂਨ ਸਿਮ ਰਿਹਾ ਹੁੰਦਾ। ਤਾਂ ਉਹ ਪਹਿਲਾਂ ਤਾਂ ਡਰ ਜਾਂਦਾ ਤੇ ਉਸ ਤੋਂ ਬਾਅਦ ਉਹ ਫਿਰ ਲੋਕਾਂ ਨੂੰ ਬੁਲਾਉਂਦਾ, ਹੋਰ ਪਿੰਡ ਦੇ ਲੋਕਾਂ ਨੂੰ ਇਕੱਠੇ ਕਰਦਾ ਤੇ ਉਹਨਾਂ ਨੂੰ ਫਿਰ ਉਹ ਬੋਰੀ ਦਿਖਾਉਂਦਾ। ਜਦੋਂ ਲੋਕ ਅੰਦਰ ਜਾਂਦੇ ਆ, ਜਾ ਕੇ ਉਸ ਬੋਰੀ ਨੂੰ ਖੋਲ੍ਹਦੇ ਆ, ਤਾਂ ਲੋਕਾਂ ਦੇ ਜਿਹੜੇ ਜਿਹੜੇ ਦੇਖ ਰਹੇ ਆ ਉਹਨਾਂ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਸ ਬੋਰੀ ਦੇ ਵਿੱਚ ਇੱਕ ਲਾਸ਼ ਹੁੰਦੀ ਹੈ, ਟੁਕੜੇ ਟੁਕੜੇ ਕਰਕੇ ਰੱਖੀ ਹੋਈ ਲਾਸ਼। ਤੇ ਉਸ ਲਾ- ਉਸ ਬੋਰੀ ਦੇ ਵਿੱਚ ਲਾਸ਼ ਦੇ ਨਾਲ ਇੱਕ ਕੱਪੜੇ ਵੀ ਮਿਲਦੇ ਆ। ਉਹ ਕੱਪੜਿਆਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਇਹ ਕਿਸੇ ਹੋਰ ਦੀ ਨਹੀਂ ਬਲਕਿ ਉਸ ਛੋਟੀ ਜਿਹੀ ਬੱਚੀ ਦੀ ਲਾਸ਼ ਸੀਗੀ ਜੋ ਥੋੜੇ ਦਿਨ ਪਹਿਲਾਂ ਉਹਨਾਂ ਦੇ ਪਿੰਡ ਤੋਂ ਗਾਇਬ ਹੋ ਗਈ ਸੀ। ਤੇ ਜਦੋਂ ਇਹ ਖਬਰ ਸਾਰੇ ਲੋਕਾਂ ਤੱਕ ਪਹੁੰਚਦੀ ਹੈ, ਘਰਦਿਆਂ ਤੱਕ ਜਾਂਦੀ ਹੈ, ਤਾਂ ਸਾਰੇ ਲੋਕ ਉੱਥੇ ਇਕੱਠਾ ਹੋਣਾ ਸ਼ੁਰੂ ਹੋ ਜਾਂਦੇ ਨੇ। ਆ ਕੇ ਦੇਖਦੇ ਆ ਤਾਂ ਉਸ ਲੜਕੀ ਦੇ ਦਸ ਟੁਕੜੇ ਕਰਕੇ ਕਿਸੇ ਨੇ ਬੋਰੀ ਦੇ ਵਿੱਚ ਪਾ ਦਿੱਤਾ ਹੁੰਦਾ। ਤਾਂ ਹੁਣ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ। ਪੁਲਿਸ ਲੋਕਾਂ ਨੂੰ ਰੋਕਦੀ ਹੈ ਕਿ ਇੱਥੇ ਕੁਝ ਵੀ ਅਜਿਹਾ ਕੁਝ ਛੇੜੋ ਨਾ, ਅਸੀਂ ਮੌਕੇ ਤੇ ਹੁਣ ਪਹੁੰਚਦੇ ਹਾਂ। ਤੇ ਉਹ ਫਿਰ ਫੋਰੈਂਸਿਕ ਟੀਮ ਲੈ ਕੇ ਮੌਕੇ ਤੇ ਪੁਲਿਸ ਪਹੁੰਚਦੀ ਹੈ ਉੱਥੇ। ਉੱਥੇ ਜਾ ਕੇ ਸਬੂਤ ਇਕੱਠੇ ਕਰਨੇ ਸ਼ੁਰੂ ਕਰਦੀ ਹੈ। ਉਸ ਲੜਕੀ ਦੀ ਜਿਹੜੀ ਲਾਸ਼ ਸੀਗੀ, ਜਿਹੜੀ ਟੁਕੜਿਆਂ ਦੇ ਵਿੱਚ ਮਿਲੀ, ਉਹਨੂੰ ਫਿਰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਉਸ ਫੋਰੈਂਸਿਕ ਟੀਮ ਦੇ ਨਾਲ ਉੱਥੇ ਡੌਗ ਸਕੁਐਡ ਵੀ ਆਇਆ ਹੁੰਦਾ। ਡੌਗ ਸਕੁਐਡ ਜਿਹੜੀ ਇੱਕ ਪੁਲਿਸ ਹੁੰਦੀ ਹੈ ਜਿਸ ਦੇ ਕੋਲ ਕੁੱਤੇ ਹੁੰਦੇ ਆ, ਜਿਹੜੇ ਆਪਾਂ ਕਹਿੰਦੇ ਆ ਸੁੰਗੜਦੇ ਹੁੰਦੇ ਆ ਕੁੱਤੇ, ਸੁੰਘ ਕੇ ਕਿਤੇ ਵੀ ਪੈੜ ਕੱਢ ਲੈਂਦੇ ਆ, ਉਹ ਕੁੱਤੇ ਹੁੰਦੇ ਆ, ਟ੍ਰੇਨਡ ਕੁੱਤੇ। ਉਹਨਾਂ ਨੂੰ ਲੈ ਕੇ ਆਉਂਦੇ ਆ ਉਹ। ਉੱਥੇ ਜਦੋਂ ਉਹ ਸੰਘਾਉਂਦੇ ਆ, ਉੱਥੇ ਸੰਘਾਉਣ ਤੋਂ ਬਾਅਦ ਕੁੱਤੇ ਫਿਰ ਬਾਹਰ ਨੂੰ ਭੱਜਦੇ ਆ। ਬਾਹਰ ਜਾ ਕੇ ਉਹ ਕੁੜੀ ਜਿਹੜੀ ਹੁੰਦੀ ਆ, ਛੋਟੀ ਜਿਹੀ ਬੱਚੀ, ਉਹਨਾਂ ਦੇ ਘਰ ਦੇ ਅੱਗੇ ਜਾ ਕੇ ਭੌਂਕਣ ਲੱਗ ਜਾਂਦੇ ਆ। ਉਹ ਇੱਕ ਵਾਰ ਤਾਂ ਉਹਨਾਂ ਦੇ ਘਰ ਵੱਲ ਨੂੰ ਭੌਂਕਦੇ ਆ, ਇੱਕ ਵਾਰ ਫਿਰ ਸਾਹਮਣੇ ਇੱਕ ਘਰ ਹੁੰਦਾ, ਉਧਰ ਨੂੰ ਭੌਂਕਦੇ ਆ। ਉਹ ਕਦੇ ਛੋਟੀ ਜਿਹੀ ਬੱਚੀ ਦੇ ਘਰ ਵੱਲ ਨੂੰ, ਕਦੇ ਉਸ ਘਰ ਵੱਲ ਨੂੰ, ਬਾਰ-ਬਾਰ ਭੌਂਕਦੇ ਆ। ਤਾਂ ਹੁਣ ਪੁਲਿਸ ਜਿਹੜੀ ਹੁੰਦੀ ਆ, ਉਹਨਾਂ ਜਿਨ੍ਹਾਂ ਦੇ ਟ੍ਰੇਨਡ ਕੁੱਤੇ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਕੁੱਤੇ ਕੋਈ ਦੱਸਣਾ ਚਾਹੁੰਦੇ ਆ ਕਿ ਇਸ ਘਰ ਦੇ ਬਾਰੇ ਕੋਈ ਗੱਲਬਾਤ ਹੈ। ਤਾਂ ਸਾਹਮਣੇ ਵਾਲਾ ਘਰ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਉਹ ਕਿਸੇ ਰਾਮ ਸਿੰਘ ਰਾਜਪੂਤ ਦਾ ਘਰ ਹੁੰਦਾ, ਜਿਸ ਦੇ ਵਿੱਚ ਉਹ ਆਪਣੀ ਪਤਨੀ ਤੇ ਇੱਕ ਬੇਟੇ ਨਾਲ ਰਹਿ ਰਿਹਾ ਹੁੰਦਾ। ਤਾਂ ਹੁਣ ਪੁਲਿਸ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਉਹਨਾਂ ਤੋਂ ਪੁੱਛਗਿੱਛ ਕਰਨ ਦੇ ਲਈ। ਹੁਣ ਉਸ ਦੀ ਪਤਨੀ ਤੇ ਰਾਮ ਸਿੰਘ ਰਾਜਪੂਤ ਉਹ ਦੋਨੋਂ ਤਾਂ ਮਿਲ ਜਾਂਦੇ ਆ, ਪਰ ਉਹਨਾਂ ਦੇ ਬੇਟੇ ਦਾ ਕੁਝ ਪਤਾ ਨਹੀਂ ਲੱਗ ਰਿਹਾ ਹੁੰਦਾ। ਉਹਨਾਂ ਦੇ ਬੇਟੇ ਦੀ ਉਮਰ ਸੀ ਇਕੱਤੀ ਸਾਲ ਤੇ ਜਿਸ ਦਾ ਨਾਮ ਸੀਗਾ ਕਮਲੇਸ਼ ਰਾਜਪੂਤ। ਹੁਣ ਇਹਨੂੰ ਵੀ ਲੱਭਿਆ ਜਾਂਦਾ। ਜਦੋਂ ਪਤਾ ਕੀਤਾ ਜਾਂਦਾ ਤਾਂ ਪਿੰਡ ਦੇ ਲੋਕ ਦੱਸਦੇ ਆ ਕਿ ਥੋੜਾ ਟਾਈਮ ਪਹਿਲਾਂ ਤਾਂ ਇੱਥੇ ਸੀ, ਦੋ ਤਿੰਨ ਦਿਨ ਪਹਿਲਾਂ ਤੋਂ ਇਹ ਸਾਡੇ ਨਾਲ ਬੱਚੇ ਨੂੰ ਨਿਭਾ ਵੀ ਰਿਹਾ ਸੀ ਪਿੰਡ ਦੇ ਵਿੱਚ, ਤੇ ਹੁਣ ਕਿੱਥੇ ਗਿਆ? ਜਦੋਂ ਲੱਭਦੇ ਆ ਤਾਂ ਆਖਿਰ ਪਤਾ ਲੱਗਦਾ ਕਿ ਉਹ ਬੱਚਾ ਇੱਥੋਂ, ਮੁੰਡਾ ਇੱਥੋਂ ਭੱਜ ਚੁੱਕਿਆ ਤੇ ਉਸਦੇ ਘਰਦਿਆਂ ਤੇ ਦਬਾਅ ਪਾਇਆ ਜਾਂਦਾ ਤਾਂ ਉਸ ਲੜਕੇ ਦਾ ਪਤਾ ਲੱਗ ਜਾਂਦਾ। ਪੁਲਿਸ ਹੁਣ ਉਸ ਨੂੰ ਵੀ ਗ੍ਰਿਫਤਾਰ ਕਰਕੇ ਲੈ ਕੇ ਆਉਂਦੀ ਹੈ।
ਹੁਣ ਪੁਲਿਸ ਨੂੰ ਇੱਥੇ ਤੱਕ ਤਾਂ ਪਤਾ ਲੱਗ ਗਿਆ ਹੁੰਦਾ ਕਿ ਜਦੋਂ ਉਹ ਭੱਜ ਗਿਆ ਘਰ ਤੋਂ ਤਾਂ ਕੋਈ ਦਾਲ ਦੇ ਵਿੱਚ ਕਾਲਾ ਆ। ਤਾਂ ਹੁਣ ਉਹਨਾਂ ਨੂੰ ਲਿਆਂਦਾ ਜਾਂਦਾ, ਲਿਆ ਕੇ ਉਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਜਦੋਂ ਪੁੱਛਗਿੱਛ ਚੱਲ ਰਹੀ ਹੁੰਦੀ ਹੈ ਤੇ ਘਰ ਦੀ ਉਹਨਾਂ ਦੀ ਤਲਾਸ਼ੀ ਚੱਲ ਰਹੀ ਹੁੰਦੀ ਹੈ, ਤਾਂ ਲੋਕਾਂ ਨੂੰ, ਜਿਹੜੀ ਪੁਲਿਸ ਹੈ ਉਹਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਬੈੱਡਰੂਮ ਦੇ ਵਿੱਚੋਂ ਤੇ ਇੱਕ ਬਾਥਰੂਮ ਦੇ ਵਿੱਚੋਂ ਖੂਨ ਦੇ ਛਿੱਟੇ ਮਿਲਦੇ ਆ। ਤਾਂ ਹੁਣ ਇਹ ਵੀ ਨਾਲ ਹੁਣ ਪੁਲਿਸ ਕੋਲ ਜਾਣਕਾਰੀ ਹੁੰਦੀ ਹੈ ਤੇ ਇੱਕ ਕੁੱਤੇ ਵਾਲੀ ਗੱਲ ਜਦੋਂ ਕੁੱਤੇ ਨੇ ਦੱਸਿਆ ਹੁੰਦਾ ਤੇ ਹੁਣ ਉਹ ਗ੍ਰਿਫਤਾਰ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਸ ਖੂਨ ਦੇ ਬਾਰੇ ਪੁੱਛਿਆ ਜਾਂਦਾ। ਤਾਂ ਹੁਣ ਪਹਿਲਾਂ ਤਾਂ ਉਹ ਨਾ ਨੁੱਕਰ ਜੀ ਕਰਦੇ ਆ, ਪਰ ਪੁਲਿਸ ਦੇ ਦਬਾਅ ਦੇ ਸਾਹਮਣੇ ਫਿਰ ਉਹ ਮੰਨ ਜਾਂਦੇ ਆ। ਉਹ ਦੱਸਦੇ ਆ ਕਿ ਇਹ ਕਤਲ ਸਾਡੇ ਹੱਥੋਂ ਹੀ ਹੋਇਆ। ਉਹ ਫਿਰ ਸਾਰੀ ਕਹਾਣੀ ਕੁਛ ਇਸ ਤਰ੍ਹਾਂ ਦੱਸਦੇ ਆ। ਹੁਣ ਉਹਨਾਂ ਵੱਲੋਂ ਦਿੱਤੀ ਜਾਣਕਾਰੀ ਦੇ ਵਿੱਚ ਪਤਾ ਲੱਗਦਾ ਕਿ ਜਿਹੜਾ ਉਹਨਾਂ ਦਾ ਬੇਟਾ ਕਮਲੇਸ਼, ਜਿਸ ਦੀ ਉਮਰ ਇੱਕੀ ਸਾਲ ਆ, ਉਹ ਥੋੜਾ ਟਾਈਮ ਪਹਿਲਾਂ, ਕੁਝ ਕੁ ਸਾਲ ਪਹਿਲਾਂ ਜਿੱਦ ਕਰਦਾ ਘਰਦਿਆਂ ਕੋਲੇ, ਜਿੱਦ ਕਰਕੇ ਉਹ ਇੱਕ ਫੋਨ ਲੈ ਲੈਂਦਾ। ਉਹ ਫੋਨ ਲੈਂਦਾ ਤੇ ਫੋਨ ਦੇ ਉੱਤੇ ਗੇਮਸ ਵਗੈਰਾ ਖੇਡਣੀਆਂ ਸ਼ੁਰੂ ਕਰ ਦਿੰਦਾ। ਹੁਣ ਮਾਪੇ ਉਹਦੀ ਜਿੱਦ ਪੂਰੀ ਕਰ ਦਿੰਦੇ ਆ। ਜਿੱਦ ਪੂਰੀ ਕਰਨ ਤੋਂ ਬਾਅਦ ਉਹ ਆਪਣੀਆਂ ਗੇਮਾਂ ਖੇਡਦਾ ਰਹਿੰਦਾ। ਉਸਦੇ ਮਾਂ-ਬਾਪ ਉਸਦੇ ਉੱਤੇ ਬਿਲਕੁਲ ਵੀ ਧਿਆਨ ਨਹੀਂ ਦਿੰਦੇ, ਦੇਖਦੇ ਨਹੀਂ ਹੈ ਕਿ ਬੱਚਾ ਸਾਡਾ ਕਰ ਕੀ ਰਿਹਾ। ਉਹ ਗੇਮਾਂ ਖੇਡਦਾ ਖੇਡਦਾ ਪਤਾ ਨਹੀਂ ਲੱਗਦਾ ਕਦੋਂ ਉਹਨੂੰ ਗੰਦੀਆਂ ਫਿਲਮਾਂ ਦੇਖਣ ਦੀ ਜਿਹੜੀ ਲੱਤ ਲੱਗ ਜਾਂਦੀ ਆ, ਆਦਤ ਪੈ ਜਾਂਦੀ ਆ। ਹੁਣ ਉਹ ਗੇਮ ਘੱਟ ਖੇਡਦਾ, ਜਦੋਂ ਉਸਦੇ ਮਾਂ-ਬਾਪ ਘਰ ਨਹੀਂ ਹੁੰਦੇ ਤਾਂ ਉਹ ਜ਼ਿਆਦਾਤਰ ਫੋਨ ਦੇ ਉੱਤੇ ਗਲਤ ਫਿਲਮਾਂ ਦੇਖਦਾ ਰਹਿੰਦਾ। ਤਾਂ ਥੋੜਾ ਸਮਾਂ ਲੰਘਦਾ, ਤਾਂ ਇੱਕ ਦਿਨ ਜਿਸ ਦਿਨ ਇੱਕ ਘਟਨਾ ਵਾਪਰੀ, ਅਠਾਈ ਮਾਰਚ ਦਾ ਦਿਨ ਸੀਗਾ, ਉਹ ਉਸਦੇ ਮਾਂ-ਬਾਪ ਕਿਤੇ ਕੰਮ ਤੋਂ ਬਾਹਰ ਗਏ ਸੀ, ਘਰ ਤੋਂ ਬਾਹਰ ਗਏ ਸੀ ਕੰਮ ਦੇ ਲਈ, ਤੇ ਉਹ ਘਰ ਦੇ ਵਿੱਚ ਇਕੱਲਾ ਸੀ। ਉਸ ਦਿਨ ਉਸਨੇ ਫੋਨ ਦੇ ਉੱਤੇ ਲਗਾਤਾਰ ਕਈ ਗੰਦੀਆਂ ਫਿਲਮਾਂ ਦੇਖੀਆਂ। ਉਸਨੇ ਲਗਾਤਾਰ ਉਨੱਤੀ ਫਿਲਮਾਂ ਦੇਖੀਆਂ। ਉਸ ਤੋਂ ਬਾਅਦ ਉਹ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕਿਆ ਤੇ ਉਹ ਬਾਹਰ ਜਾ ਕੇ ਖੜਦਾ, ਉਹ ਗਲੀ ਦੇ ਵਿੱਚ ਖੜਾ ਹੁੰਦਾ ਤੇ ਸਾਹਮਣੇ ਬਦਕਿਸਮਤੀ ਉਸ ਛੋਟੀ ਜਿਹੀ ਬੱਚੀ ਦੀ, ਉਹ ਆਪਣੇ ਕੱਪੜੇ ਚੇਂਜ ਕਰਨ ਤੋਂ ਬਾਅਦ, ਆਪਣੀ ਵਰਦੀ ਚੇਂਜ ਕਰਨ ਤੋਂ ਬਾਅਦ ਆਪਣੇ ਤਾਏ ਕੋਲੇ ਜਾ ਰਹੀ ਹੁੰਦੀ ਹੈ। ਉਹ ਸਾਹਮਣੇ ਅੱਗੇ ਵੀ ਉਹਨੂੰ ਬੁਲਾ ਲੈਂਦਾ ਸੀ, ਉਹ ਉਹਨੂੰ ਭਾਈ ਕਹਿੰਦੀ ਸੀ, ਉਹ ਉਹਨੂੰ ਛੋਟੀ ਭੈਣ ਵਾਂਗ ਮੰਨਦਾ ਸੀ। ਉਹ ਉਹਨੂੰ ਆਵਾਜ਼ ਮਾਰ ਲੈਂਦਾ ਕਿ ਤੂੰ ਮੇਰੇ ਕੋਲ ਆ। ਉਹ ਵਿਚਾਰੀ ਛੋਟੀ ਜਿਹੀ ਬੱਚੀ ਜਿਸ ਨੂੰ ਕੁਝ ਪਤਾ ਵੀ ਨਹੀਂ ਹੁੰਦਾ, ਉਹਦੇ ਕੋਲ ਜਾਂਦੀ ਹੈ, ਉਹਨੂੰ ਅੰਦਰ ਲੈ ਕੇ ਜਾਂਦਾ, ਅੰਦਰ ਲਿਜਾ ਕੇ ਉਹਦੇ ਨਾਲ ਘਿਨਾਉਣਾ ਕੰਮ ਕਰਦਾ, ਇੱਕ ਘਟੀਆ ਕੰਮ ਕਰਦਾ, ਜਿਸ ਨੂੰ ਕਿ ਆਪਾਂ ਰੇਪ ਕਹਿ ਦਈਏ, ਹੈ ਨਾ। ਉਸ ਛੋਟੀ ਜਿਹੀ ਬੱਚੀ ਦੇ ਨਾਲ ਉਹ ਇੱਕੀ ਸਾਲ ਦਾ ਮੁੰਡਾ ਰੇਪ ਕਰਦਾ। ਜਦੋਂ ਰੇਪ ਕਰ ਰਿਹਾ ਹੁੰਦਾ ਤਾਂ ਉਹ ਚੀਕਾਂ ਮਾਰਨ ਲੱਗਦੀ ਹੈ, ਤਾਂ ਉਸਦਾ ਮੂੰਹ ਬੰਦ ਕਰ ਲੈਂਦਾ, ਉਸਦੇ ਗਲੇ ਤੇ ਹੱਥ ਰੱਖ ਲੈਂਦਾ। ਉਹ ਇੰਨਾ ਜ਼ਿਆਦਾ ਮਤਲਬ ਕਿ ਆਪਣੇ ਕਾਬੂ ਤੋਂ ਬਾਹਰ ਹੁੰਦਾ, ਉਸਨੂੰ ਪਤਾ ਹੀ ਨਹੀਂ ਲੱਗਦਾ ਉਹ ਕਿਹੜੇ ਵੇਲੇ ਉਸ ਲੜਕੀ ਦਾ, ਛੋਟੀ ਜਿਹੀ ਬੱਚੀ ਦਾ ਕਤਲ ਕਰ ਦਿੰਦਾ ਗਲਾ ਦਬਾ ਕੇ। ਤੇ ਜਦੋਂ ਉਹ ਆਪਣੇ ਆਪੇ 'ਚ ਵਾਪਸ ਆਉਂਦਾ, ਜਦੋਂ ਉਹਨੂੰ ਹੋਸ਼ ਆਉਂਦੀ, ਉਹਨੂੰ ਦਿਖਦਾ ਕਿ ਉਸਨੇ ਛੋਟੀ ਜਿਹੀ ਬੱਚੀ ਦਾ ਕਤਲ ਕਰ ਦਿੱਤਾ, ਤਾਂ ਉਹ ਡਰ ਜਾਂਦਾ। ਉਹ ਡਰਨ ਤੋਂ ਬਾਅਦ ਲੋਕਾਂ ਦੇ ਡਰ ਤੋਂ ਉਹ ਉਸ ਬੱਚੀ ਦੇ ਛੋਟੇ-ਛੋਟੇ ਟੁਕੜੇ ਕਰਦਾ, ਉਸ ਬੱਚੀ ਦੇ ਉਹ ਦਸ ਟੁਕੜੇ ਕਰਦਾ। ਟੁਕੜੇ ਕਰਨ ਤੋਂ ਬਾਅਦ ਉਸਦੀ ਲਾਸ਼ ਨੂੰ ਬੋਰੀ ਦੇ ਵਿੱਚ ਪਾ ਕੇ ਰੱਖ ਲੈਂਦਾ।
ਤੇ ਸ਼ਾਮ ਨੂੰ ਜਦੋਂ ਉਹਦੇ ਘਰ ਦੇ ਵਾਪਸ ਆਉਂਦੇ ਆ, ਉਹ ਆ ਕੇ ਦੇਖਦੇ ਆ ਪਿੰਡ ਦੇ ਵਿੱਚ ਉਸ ਬੱਚੀ ਦੀ ਭਾਲ ਕਰ ਰਹੇ ਹੁੰਦੇ ਆ ਲੋਕ। ਉਹ ਪਹਿਲਾਂ ਤਾਂ ਉਹਨਾਂ ਨਾਲ ਲੱਭਣਾ ਸ਼ੁਰੂ ਕਰਦੇ ਆ ਤੇ ਜਦੋਂ ਉਹ ਆਪਣੇ ਘਰ ਵਾਪਸ ਆਉਂਦੇ ਆ, ਆ ਕੇ ਉਹ ਦੇਖਦੇ ਆ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਬੇਟੇ ਨੇ ਕੁਝ ਗਲਤ ਕਰ ਦਿੱਤਾ, ਕਿਉਂਕਿ ਘਰ ਦੇ ਅੰਦਰ ਖੂਨ ਵਗੈਰਾ ਹੁੰਦਾ ਤੇ ਉਹ ਬੋਰੀ ਵੀ ਪਈ ਹੁੰਦੀ ਆ। ਜਦੋਂ ਹੁਣ ਘਰਦਿਆਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਬੱਚੇ ਨੇ ਇਹ ਗੰਦਾ ਕੰਮ ਕੀਤਾ ਤੇ ਉਸ ਲੜਕੀ ਨੂੰ ਮਾਰ ਵੀ ਦਿੱਤਾ, ਉਸਦੇ ਟੁਕੜੇ ਕਰਕੇ ਬੋਰੀ 'ਚ ਪਾਤੇ, ਉਹ ਲੋਕਾਂ ਨੂੰ ਦੱਸਣ ਦੀ ਬਜਾਏ, ਆਪਣਾ ਪੁਲਿਸ ਨੂੰ ਦੱਸਣ ਦੀ ਬਜਾਏ ਆਪਣੇ ਬੇਟੇ ਦਾ ਸਾਥ ਦਿੰਦੇ ਆ ਤੇ ਉਸ ਬੋਰੀ ਦੇ ਵਿੱਚ ਪਈ ਲਾਸ਼ ਨੂੰ ਟਿਕਾਣੇ ਲਾਉਣ ਦੇ ਲਈ ਉਸ ਬੱਚੇ ਦਾ, ਆਪਣੇ ਇੱਕੀ ਸਾਲਾਂ ਦੇ ਲੜਕੇ ਦਾ ਸਾਥ ਦਿੰਦੇ ਆ ਤੇ ਉਸ ਲਾਸ਼ ਨੂੰ ਜਾ ਕੇ ਖੰਡਰ ਦੇ ਵਿੱਚ ਸਿੱਟ ਕੇ ਆਉਂਦੇ ਆ। ਹੁਣ ਉਹਨਾਂ ਨੇ ਮਤਲਬ ਕਿ ਪੁਲਿਸ ਨੂੰ ਤਾਂ ਕੀ ਦੱਸਣਾ ਸੀ, ਆਪਣੇ ਬੇਟੇ ਦਾ ਹੀ ਗਲਤ ਕੰਮ ਦੇ ਵਿੱਚ ਸਾਥ ਦਿੱਤਾ। ਤੇ ਉਸ ਤੋਂ ਬਾਅਦ ਜਦੋਂ ਹੌਲੀ ਹੌਲੀ ਸਮਾਂ ਲੰਘਦਾ ਜਾਂਦਾ, ਉਹ ਨਾਲ ਲਾ ਕੇ ਬੱਚੇ ਨੂੰ ਲੱਭਾਉਂਦੇ ਵੀ ਰਹਿੰਦੇ ਆ, ਹਨਾ। ਉਹ ਮੁੰਡਾ ਜਿਹੜਾ ਇੱਕੀ ਸਾਲ ਦੀ ਉਮਰ ਸੀ ਕਮਲੇਸ਼, ਉਹ ਵੀ ਬੱਚੇ ਨੂੰ ਲੱਭਦਾ ਰਹਿੰਦਾ ਤੇ ਆਖਿਰਕਾਰ ਜਾ ਕੇ ਜਦੋਂ ਇੱਕ ਦਿਨ ਖੰਡਰ ਦੇ ਵਿੱਚੋਂ ਲਾਸ਼ ਮਿਲਦੀ ਹੈ ਤਾਂ ਉਹਨਾਂ ਦੇ ਬਾਰੇ ਖੁਲਾਸਾ ਹੋ ਜਾਂਦਾ। ਹੁਣ ਪੁਲਿਸ ਉਹਨਾਂ ਦੇ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਈ ਹੁੰਦੀ ਹੈ ਤੇ ਜਦੋਂ ਇਹ ਖੁਲਾਸਾ ਲੋਕਾਂ ਤੱਕ ਪਹੁੰਚਦਾ ਤਾਂ ਹੁਣ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੁੰਦਾ। ਪਹਿਲਾਂ ਤਾਂ ਉਸ ਲੜਕੇ ਨੂੰ ਲੈ ਕੇ ਉਹਨਾਂ ਨੂੰ ਲੱਗਦਾ ਕਿ ਉਸ ਲੜਕੇ ਨੇ ਕੋਈ ਗਲਤ ਕੰਮ ਕੀਤਾ। ਜਦੋਂ ਹੁਣ ਲੋਕਾਂ ਨੂੰ ਪਤਾ ਲੱਗਦਾ ਕਿ ਉਸਦੇ ਮਾਂ-ਬਾਪ ਵੀ ਇਸ ਦੇ ਵਿੱਚ ਇਨਵੋਲਵ ਸੀਗੇ ਤਾਂ ਲੋਕਾਂ ਦੇ ਗੁੱਸੇ ਦੀ ਹੱਦ ਨਹੀਂ ਰਹਿੰਦੀ ਤੇ ਉਹ ਲੋਕ ਚਾਹੁੰਦੇ ਆ ਕਿ ਹੁਣੇ ਐਟ ਏ ਟਾਈਮ ਉਹ ਮੁੰਡੇ ਦਾ ਐਨਕਾਊਂਟਰ ਕਰ ਦਿੱਤਾ ਜਾਵੇ ਤੇ ਉਹਨਾਂ ਦੇ ਮਾਂ-ਬਾਪ ਦਾ ਵੀ। ਪਰ ਹੁਣ ਪੁਲਿਸ ਦੇ ਹੱਥ ਬੰਨੇ ਹੁੰਦੇ ਆ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਕਾਰਵਾਈ ਕਰਨੀ ਹੁੰਦੀ ਆ ਪੁਲਿਸ ਨੇ। ਇਸੇ ਦੇ ਚੱਲਦਿਆਂ ਹੁਣ ਪੁਲਿਸ ਚਾਰਜ ਸ਼ੀਟ ਦਾਇਰ ਕਰਦੀ ਆ। ਛੇਤੀ ਤੋਂ ਛੇਤੀ ਦਸ ਦਿਨਾਂ ਦੇ ਅੰਦਰ ਅੰਦਰ ਪੁਲਿਸ ਚਾਰਜ ਸ਼ੀਟ ਫਾਈਲ ਕਰ ਦਿੰਦੀ ਹੈ। ਚਾਰਜ ਸ਼ੀਟ ਫਾਈਲ ਹੋਣ ਤੋਂ ਬਾਅਦ ਦੋ ਕੁ ਮਹੀਨੇ ਬਾਅਦ ਉਸਦੇ ਜਿਹੜੇ ਮਾਂ-ਬਾਪ ਹੁੰਦੇ ਆ ਮੁੰਡੇ ਦੇ, ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ। ਹੁਣ ਲੋਕਾਂ ਦੇ ਵਿੱਚ ਹੋਰ ਵੀ ਜ਼ਿਆਦਾ ਗੁੱਸਾ ਹੁੰਦਾ ਤੇ ਗੁੱਸਾ ਹੋਣ ਤੋਂ ਬਾਅਦ ਜਦੋਂ ਵਾਪਸ ਪਿੰਡ ਆਉਂਦੇ ਆ ਤਾਂ ਲੋਕ ਜਿਹੜੇ ਪਿੰਡ ਦੇ ਲੋਕ ਹੁੰਦੇ ਆ ਉਹਨਾਂ ਨੂੰ ਬੁਰਾ ਭਲਾ ਕਹਿੰਦੇ ਆ, ਉਹਨਾਂ ਨੂੰ ਬਹੁਤ ਗਾਲਾਂ ਕੱਢਦੇ ਆ, ਉਹਨਾਂ ਤੇ ਮਤਲਬ ਕਿ ਲੋਕ ਇੱਕ ਤਰ੍ਹਾਂ ਨਾਲ ਗੁੱਸਾ ਰੱਖਣਾ ਸ਼ੁਰੂ ਕਰ ਦਿੰਦੇ ਆ ਹੁਣ। ਤੇ ਹੁਣ ਜਿਹੜਾ ਉਹ ਨੇ ਉਹ ਦੋਨੋਂ ਜ਼ਮਾਨਤ ਤੇ ਬਾਹਰ ਆ ਗਏ ਜਿਹੜੇ ਮਾਂ-ਬਾਪ ਸੀਗੇ ਉਹਦੇ, ਤੇ ਜਿਹੜਾ ਉਹ ਬੇ- ਉਹਨਾਂ ਦਾ ਬੇਟਾ ਸੀ ਕਮਲੇਸ਼, ਉਹ ਹਾਲੇ ਵੀ ਜੇਲ੍ਹ ਦੇ ਅੰਦਰ ਹੈ ਤੇ ਉਸ ਤੇ ਕੀ ਫੈਸਲਾ ਆਉਂਦਾ ਇਹ ਹਾਲੇ ਅੱਗੇ ਆਉਣਾ ਬਾਕੀ ਹੈ, ਦੇਖਣਾ ਬਾਕੀ ਹੈ ਕੀ ਜਿਹੜੀ ਕਾਰਵਾਈ ਉਸ ਤੇ ਹੁੰਦੀ ਹੈ ਉਹ ਅੱਗੇ ਚੱਲ ਕੇ ਪਤਾ ਲੱਗੂ, ਕਿਉਂਕਿ ਹਾਲੇ ਵੀ ਕੇਸ ਚੱਲ ਰਿਹਾ ਹੈ। ਤੇ ਜੇ ਗੱਲ ਕਰੀਏ ਹੁਣ ਉਸ ਦੇ ਮਾਂ-ਬਾਪ ਦੀ, ਇਹ ਹੁਣ ਅੱਜ ਕੱਲ੍ਹ ਸਮਾਜ ਦੇ ਵਿੱਚ ਆਪਣੇ ਹੁਣ ਏਦਾਂ ਹੀ ਚੱਲ ਰਿਹਾ, ਛੋਟੇ ਛੋਟੇ ਬੱਚੇ ਫੋਨ ਲਈ ਫਿਰਦੇ ਆ, ਹਨਾ। ਮਾਂ-ਬਾਪ ਦਬਾ ਵੀ ਦਿੰਦੇ, ਜਿਨ੍ਹਾਂ ਦੀ ਗੁੰਜਾਇਸ਼ ਆ ਉਹ ਵੀ ਦਬਾ ਦਿੰਦੇ ਆ ਤੇ ਜਿਨ੍ਹਾਂ ਦੇ ਵਿਚਾਰਿਆਂ ਕੋਲੇ ਪੈਸੇ ਵੀ ਹੈ ਨਹੀਂ, ਗੁੰਜਾਇਸ਼ ਹੈ ਨਹੀਂ, ਬੱਚੇ ਜਿੱਦ ਕਰਕੇ ਫੋਨ ਲੈ ਲੈਂਦੇ ਆ। ਪਰ ਹੁਣ ਇੱਕ ਵਾਰ ਫੋਨ ਦਬਾ ਕੇ ਹੀ ਲੋਕ ਬੱਚਿਆਂ ਦੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ, ਮਾਪਿਆਂ ਦੀ ਜ਼ਿੰਮੇਵਾਰੀ ਬੱਚਿਆਂ ਪ੍ਰਤੀ ਖਤਮ ਨਹੀਂ ਹੋ ਜਾਂਦੀ, ਬਲਕਿ ਹੁਣ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਹੁਣ ਬੱਚੇ ਕੋਲ ਜੇ ਫੋਨ ਆ ਤਾਂ ਮਾਂ-ਬਾਪ ਨੂੰ ਟਾਈਮ ਟੂ ਟਾਈਮ ਚੈੱਕ ਕਰਦੇ ਰਹਿਣਾ ਚਾਹੀਦਾ ਕਿ ਬੱਚਾ ਕਰ ਕੀ ਰਿਹਾ। ਜੇ ਇਸ ਕੇਸ ਦੇ ਵਿੱਚ ਵੀ ਇਦਾਂ ਹੀ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡਾ ਬੱਚਾ ਗੇਮ ਨੂੰ ਛੱਡ ਕੇ ਕਿਸੇ ਹੋਰ ਗਲਤ ਰਸਤੇ ਚੱਲ ਪਿਆ।
ਤੇ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ, ਫੋਨਾਂ ਦਾ, ਮੋਬਾਈਲਾਂ ਦਾ, ਹੁਣ ਬੰਦਿਸ਼ ਤਾਂ ਲਾ ਕੇ ਰੱਖ ਨਹੀਂ ਸਕਦੇ, ਪਰ ਇੱਕ ਧਿਆਨ ਜ਼ਰੂਰ ਰੱਖ ਸਕਦੇ ਹਾਂ। ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈ, ਇਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ ਆਪਣੇ ਵਿਚਾਰ ਵੀ। ਤੇ ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਸੀ ਅੱਜ ਦੀ ਵੀਡੀਓ, ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।